ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਮੈਂ ਤੁਹਾਡੇ ਸਾਹਮਣੇ ਅੱਜ ਦਾ ਆਪਣਾ ਵਿਸ਼ਾ ਲੈ ਕੇ ਰੂਬਰੂ ਹੋਈ ਹਾਂ, ਜਿਹੜਾ ਕਿ ਹੈ ਗਿਣਤੀ ਇੱਕ ਤੋਂ ਦਸ ਤੱਕ। ਸੋ ਅੱਜ ਅਸੀਂ ਕਰ ਰਹੇ ਹਾਂ ਗਿਣਤੀ, ਜਿਹਨੂੰ ਪੰਜਾਬੀ ਦੇ ਵਿੱਚ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ। ਇੱਕ, ਈੜੀ ਨੂੰ ਸਿਹਾਰੀ ਉੱਤੇ ਅੱਧ ਕੱਕਾ ਇੱਕ, ਦੋ, ਦੱਦੇ ਹੋੜਾ ਦੋ, ਤੱਤੇ ਨੂੰ ਸਿਹਾਰੀ ਉੱਤੇ ਟਿੱਪੀ ਨੰਨਾ ਤਿੰਨ। ਇਸੇ ਤਰ੍ਹਾਂ ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਹ ਸਾਰੀ ਗਿਣਤੀ ਹੈ ਬੇਟਾ ਜਿਹੜੀ ਅਸੀਂ ਪੰਜਾਬੀ ਦੇ ਵਿੱਚ ਲਿਖਦੇ ਹਾਂ। ਹਾਂਜੀ, ਇੱਕ ਗਿਣਤੀ ਉਹ ਹੁੰਦੀ ਹੈ ਬੇਟਾ ਜਿਹੜੀ ਅਸੀਂ ਮੈਥ ਦੇ ਵਿੱਚ ਆਪਣੀ ਯੂਜ਼ ਕਰਦੇ ਹਾਂ ਤੇ ਹਿਸਾਬ ਕਿਤਾਬ ਕੋਈ ਵੀ ਕਰਨਾ ਹੋਵੇ ਉਹਦੇ ਵਿੱਚ ਅਸੀਂ ਯੂਜ਼ ਕਰਦੇ ਹਾਂ। ਉਹ ਗਿਣਤੀ ਕਿੱਦਾਂ ਦੀ ਹੁੰਦੀ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਤੇ ਦਸ। ਪਰ ਬੇਟਾ ਇੱਕ ਗਿਣਤੀ ਉਹ ਵੀ ਹੁੰਦੀ ਹੈ ਜਿਹੜੀ ਅਸੀਂ ਗੁਰਮੁਖੀ ਭਾਸ਼ਾ ਦੇ ਵਿੱਚ ਵਰਤੋਂ ਕਰਦੇ ਹਾਂ। ਜਦੋਂ ਵੀ ਕੋਈ ਅਸੀਂ ਧਾਰਮਿਕ ਕਿਤਾਬ ਪੜ੍ਹਨੀ ਹੁੰਦੀ ਹੈ ਤਾਂ ਉਸ ਦੇ ਵਿੱਚ ਉਹ ਗਿਣਤੀ ਲਿਖੀ ਹੋਈ ਹੁੰਦੀ ਹੈ, ਜਿਹਨੂੰ ਅਸੀਂ ਦੇਖ ਕੇ ਉਹਨੂੰ ਪੜ੍ਹ ਸਕਦੇ ਹਾਂ। ਉਹ ਗਿਣਤੀ ਕੀ ਹੁੰਦੀ ਹੈ? ਇੱਕ। ਦੇਖੋ ਬੇਟਾ, ਉਹਨੂੰ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਜੇਕਰ ਇਹ ਤੁਹਾਨੂੰ ਗਿਣਤੀ ਪੂਰੀ ਤਰ੍ਹਾਂ ਸਮਝ ਲੱਗ ਗਈ ਹੋਵੇ ਤਾਂ ਬੇਟਾ ਅਸੀਂ ਆਪਣੀ ਜਿਹੜੀ ਧਾਰਮਿਕ ਕਿਤਾਬ ਆ ਉਹਨੂੰ ਚੰਗੀ ਤਰ੍ਹਾਂ ਪੜ੍ਹ ਸਕਦੇ ਹਾਂ। ਧੰਨਵਾਦ।